ਹਾਂਜੀ, ਸਤਿ ਸ਼੍ਰੀ ਅਕਾਲ। ਮੈਂ writer Raman bargari. ਅੱਜ ਅਸੀਂ ਗੱਲਬਾਤ ਕਰਾਂਗੇ ਸੁਰਜੀਤ ਪਾਤਰ ਜੀ ਬਾਰੇ, ਜਿਹੜੇ ਕੁਝ ਦਿਨ ਪਹਿਲਾਂ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ। ਸੁਰਜੀਤ ਪਾਤਰ ਜੀ, ਹਰ ਇੱਕ ਪੰਜਾਬੀ ਪੇਪਰ ਦੇ ਵਿੱਚ ਸਾਡੇ ਤੋਂ ਰਾਈਟਰਸ ਬਾਰੇ ਕੁਐਸਚਨ ਪੁੱਛੇ ਜਾਂਦੇ ਨੇ। ਅੱਜ ਅਸੀਂ ਡੀਪਲੀ ਦੇ ਵਿੱਚ ਕਰਾਂਗੇ ਸੁਰਜੀਤ ਪਾਤਰ ਜੀ ਬਾਰੇ ਕਿ ਉਹਨਾਂ ਦਾ ਜੀਵਨ ਕਿੱਦਾਂ ਦਾ ਸੀ, ਉਹਨਾਂ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ ਤੇ ਕਦੋਂ ਉਹਨਾਂ ਦੀ ਮੌਤ ਹੋਈ। ਇਹ ਸਾਰਾ ਕੁਝ ਅਸੀਂ ਇਸੇ class ਦੇ ਵਿੱਚ ਕਰਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਜ਼ਿੰਦਗੀ ਬਦਲ ਜੇ, ਤੇ ਤੁਸੀਂ ਇਸ class ਨੂੰ ਸ਼ੇਅਰ ਜ਼ਰੂਰ ਕਰਨਾ। ਹਾਂਜੀ, ਅਸੀਂ ਗੱਲਬਾਤ ਕਰਦੇ ਹਾਂ ਸੁਰਜੀਤ ਪਾਤਰ ਜੀ ਬਾਰੇ। ਸੁਰਜੀਤ ਪਾਤਰ ਜੀ ਬਾਰੇ ਪਹਿਲੀ ਗੱਲ ਤਾਂ ਇਹ ਕਿ ਇਦਾਂ ਦਾ ਕੁਐਸਚਨ ਵੀ ਬਣ ਜਾਂਦਾ ਕਿ ਸੁਰਜੀਤ ਪਾਤਰ ਜੀ ਕਿਹੜੇ ਕਵੀ ਸੀ, ਆਧੁਨਿਕ ਕਵੀ ਸੀ ਜਾਂ ਪੁਰਾਤਨ ਕਵੀ ਸੀ। ਕਦੇ-ਕਦੇ ਇਹ ਕੁਐਸਚਨ ਬਣ ਜਾਂਦਾ, ਤਾਂ ਅਸੀਂ ਲਿਖਾਂਗੇ ਕਿ ਸੁਰਜੀਤ ਪਾਤਰ ਸੀ ਜਿਹੜੇ ਉਹ ਆਧੁਨਿਕ ਕਵੀ ਸੀਗੇ। ਸੁਰਜੀਤ ਪਾਤਰ ਜਿਹੜੇ ਤੀਜੇ ਦੌਰ ਦੇ ਜੁਝਾਰਵਾਦੀ ਚੇਤਨਾ ਦੇ ਕਵੀ ਸੀ, ਮਤਲਬ ਕਿ ਉਹ ਇੱਕ ਆਸ਼ਾਵਾਦੀ ਕਵੀ ਸੀਗੇ। ਜਿਹੜੀਆਂ ਸਮਾਜ ਦੀਆਂ ਸਮੱਸਿਆਵਾਂ ਸੀ, ਉਹਨਾਂ ਨਾਲ ਨਜਿੱਠਣ ਲਈ ਉਹਨਾਂ ਨੇ ਬਹੁਤ ਸਾਰੀ ਸ਼ਾਇਰੀ ਲਿਖੀ, ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ, ਗਜ਼ਲਾਂ ਲਿਖੀਆਂ ਉਹਨਾਂ ਨੇ। ਪਾਤਰ ਜੀ ਨੂੰ ਸਿਰਜਣਾਤਮਕ ਉਦਾਸੀ ਦਾ ਸ਼ਾਇਰ ਵੀ ਕਹਿੰਦੇ ਨੇ। ਜਿਵੇਂ ਮੈਂ ਤੁਹਾਨੂੰ ਸਮਝਾਇਆ ਕਿ ਇੱਕ ਉਹ ਇੱਕ ਆਸ਼ਾਵਾਦੀ ਸੀ, ਇੱਕ ਨਵੀਂ ਕਿਰਨ ਨੂੰ ਪੇਸ਼ ਕਰਨ ਵਾਲੇ ਕਵੀ ਸੀ। ਸੁਰਜੀਤ ਪਾਤਰ ਜੀ ਦਾ ਜਨਮ ਕਦੋਂ ਹੋਇਆ, ਹੁਣ ਆਪਾਂ ਇਹ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਉਹਨਾਂ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਪੰਜਾਬ ਦੇ ਜਲੰਧਰ ਜ਼ਿਲ੍ਹੇ ਵਿੱਚ ਪਿੰਡ ਪੱਤੜ ਕਲਾਂ ਦੇ ਵਿੱਚ ਹੋਇਆ ਸੀ ਉਹਨਾਂ ਦਾ ਜਨਮ। ਜੇਕਰ ਅਸੀਂ ਉਹਨਾਂ ਦੀ ਮੌਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਡੈਥ ਆ ਉਹ ਮਈ ਦੇ ਮਹੀਨੇ ਦੇ ਵਿੱਚ ਹੋਈ ਸੀਗੀ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਉਹਨਾਂ ਦੇ ਮਾਤਾ ਦਾ ਨਾਂ ਸੀਗਾ ਗੁਰਬਖਸ਼ ਕੌਰ ਤੇ ਪਿਤਾ ਦਾ ਨਾਂ ਸੀਗਾ ਜੀ ਸਰਦਾਰ ਹਰਭਜਨ ਸਿੰਘ। ਕਈ ਵਾਰੀ ਹਰਭਜਨ ਸਿੰਘ ਜੀ ਦੇ ਥਾਂ ਤੇ ਗਿਆਨੀ ਹਰਭਜਨ ਸਿੰਘ ਜੀ ਵੀ ਆ ਜਾਂਦਾ, ਤਾਂ ਤੁਸੀਂ ਉਹ ਵੀ ਜਿਹੜਾ ਸਹੀ ਕਰ ਸਕਦੇ ਹੋ। ਜਿਹੜੀ ਉਹਨਾਂ ਦੀ ਪਤਨੀ ਸੀ ਉਹਦਾ ਨਾਮ ਭੁਪਿੰਦਰ ਕੌਰ ਸੀਗਾ ਜੀ। ਪਾਤਰ ਨੇ ਆਪਣੇ ਪਿੰਡ ਦੇ ਸਕੂਲ ਤੋਂ ਹੀ ਪ੍ਰਾਇਮਰੀ ਦੀ ਸਿੱਖਿਆ ਜਿਹੜੀ ਉਹ ਹਾਸਲ ਕੀਤੀ ਸੀਗੀ ਤੇ ਖਾਲਸਾ ਹਾਈ ਸਕੂਲ ਖਹਿਰਾ ਮਾਝਾ ਤੋਂ ਉਹਨਾਂ ਨੇ ਦਸਵੀਂ class ਕੀਤੀ ਸੀ ਤੇ ਜਿਹੜੇ ਗੌਰਮੈਂਟ ਰਣਧੀਰ ਗੌਰਮੈਂਟ ਕਾਲਜ ਕਪੂਰਥਲਾ ਤੋਂ ਉਹਨਾਂ ਨੇ ਆਪਣੀ ਬੀਏ ਕੀਤੀ ਸੀ। ਸੁਰਜੀਤ ਪਾਤਰ ਦੀਆਂ ਅਜਿਹੀਆਂ ਰਚਨਾ ਨੇ ਜਿਹੜੀਆਂ ਕਿ ਸਾਨੂੰ ਜਿਹੜੀਆਂ ਅੱਜ ਦੇ ਸਮਾਜ ਨਾਲ ਸਮੱਸਿਆ ਨਾਲ ਨਜਿੱਠਣ ਲਈ ਵੀ ਜਿਹੜੀਆਂ ਉਹ ਕੀ ਕਰਦੀਆਂ ਨੇ, motivation ਕਰਦੀਆਂ ਨੇ। ਹਾਂਜੀ, ਹੁਣ ਜਾਣਕਾਰੀ ਕਰਦੇ ਹਾਂ ਕਿ ਉਹਨਾਂ ਨੇ ਅਗਲੀ ਪੜ੍ਹਾਈ ਹੈ ਜਿਹੜੀ ਉਹ ਕਿੱਥੋਂ ਕਿੱਥੋਂ ਕੀਤੀ। ਹਾਂਜੀ, ਉਹਨਾਂ ਨੇ ਅੱਗੇ ਦੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਨੇ ਪੰਜਾਬੀ ਦੀ ਐਮ ਏ ਕੀਤੀ। ਦਰਅਸਲ ਦੇ ਵਿੱਚ ਉਹ ਪੰਜਾਬੀ ਵਿਸ਼ੇ ਦੇ ਹੀ ਲੇਖਕ ਸੀਗੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਪੀ ਤੋਂ ਉਹਨਾਂ ਨੇ ਪੀ ਐਚ ਡੀ ਕੀਤੀ ਸੀ ਅੰਮ੍ਰਿਤਸਰ ਤੋਂ। ਉਹਨਾਂ ਦੀ ਪੀ ਐਚ ਡੀ ਦਾ ਵਿਸ਼ਾ ਸੀ ਨਾ ਜਿਹੜਾ ਉਹ ਸੀਗਾ transmission for transmission of folklore in Guru Nanak Dev Bani.
ਆਪਣੇ ਅਧਿਆਪਕ ਅਤੇ ਉੱਘੇ ਨਾਟਕਕਾਰ ਉਹਨਾਂ ਦੇ ਜਿਹੜੇ ਸਰਜੀਤ ਸੇਠੀ ਸੀ ਨਾ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਆਪਣੇ ਨਾਮ ਮਗਰ ਜਿਹੜਾ ਉਹ ਪਾਤਰ ਲਾਇਆ ਸੀਗਾ। ਉਹਨਾਂ ਦੇ ਜੀਵਨ ਵਿੱਚ ਦੋ ਅਜਿਹੀਆਂ ਘਟਨਾ ਹੁੰਦੀਆਂ ਜਿਨ੍ਹਾਂ ਕਰਕੇ ਉਹ ਆਪਣੇ ਨਾਮ ਦੇ ਨਾਲ ਜਿਹੜਾ ਉਹ ਪਾਤਰ ਨਾਮ ਦਾ ਜਿਹੜਾ ਵਰਤੋਂ ਕਰਦੇ ਸੀਗੇ। ਕਹਿੰਦੇ ਸ਼ੁਰੂ ਵਿੱਚ ਕਈ ਵਾਰੀ ਕੁਐਸਚਨ ਬਣ ਜਾਂਦਾ ਗਾ ਜੀ ਇਹ ਕਿ ਸੁਰਜੀਤ ਪਾਤਰ ਆ ਜਿਹੜਾ ਉਹ ਆਪਣਾ ਪਹਿਲਾਂ ਆਪਣੇ ਨਾਮ ਮਗਰ ਕੀ ਲਾਉਂਦੇ ਸੀ ਜੀ? ਪਹਿਲਾਂ ਉਹ ਆਪਣੇ ਨਾਮ ਮਗਰ ਪਾਤੜ ਹੀ ਲਾਉਂਦੇ ਸੀ, ਆਪਣੇ ਪਿੰਡ ਦਾ ਨਾਂ। ਪਰ ਜਿਹੜੇ ਉਹਨਾਂ ਦੇ ਟੀਚਰ ਸੀ ਨਾ ਸਰਜੀਤ ਸੇਠੀ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਆਪਣੇ ਨਾਂ ਦੇ ਮਗਰ ਪਾਤਰ ਲਾ ਲਿਆ। ਦੂਸਰੀ ਇਹ ਸੀ ਕਿ ਉਹਨਾਂ ਨੇ ਇੱਕ ਮੈਗਜ਼ੀਨ ਸੀ ਇੰਗਲਿਸ਼ ਦਾ, ਉਹਨਾਂ ਨੇ ਉਹਦੇ ਵਿੱਚ ਇੱਕ ਰਚਨਾ ਲਿਖੀ ਸੀਗੀ, ਉੱਥੇ ਉਹਨਾਂ ਨੇ P A double A R ਜਿਹੜਾ ਪਾਤਰ ਪਾਇਆ ਸੀਗਾ ਉਹਨਾਂ ਨੇ ਆਪਣੇ ਨਾਮ ਮਗਰ। ਪਰ ਸਮਝਣ ਵਾਲਿਆਂ ਨੇ ਇਹ ਸਮਝ ਲਿਆ ਕਿ ਸ਼ਾਇਦ ਪਾਤਰ ਲਿਖਿਆ ਹੋਇਆ, ਇਸੇ ਕਰਕੇ ਵੀ ਉਹਨਾਂ ਨੂੰ ਪਾਤਰ ਕਿਹਾ ਜਾਂਦਾ ਸੀਗਾ। ਕਈ ਵਾਰੀ ਕੁਐਸਚਨ ਬਣ ਜਾਂਦਾ, ਇਹਨਾਂ ਦੋਨਾਂ ਵਿੱਚੋਂ ਹੀ ਆ ਸਕਦਾ, ਜਾਂ ਅੰਗਰੇਜ਼ੀ ਮੈਗਜ਼ੀਨ ਕਰਕੇ ਉਹਨਾਂ ਨੂੰ ਪਾਤਰ ਕਿਹਾ ਜਾਂਦਾ ਸੀ ਜਾਂ ਨਾਟਕਕਾਰ ਸਰਜੀਤ ਸੇਠੀ ਦੇ ਕਹਿਣ ਤੇ। ਤਾਂ ਤੁਸੀਂ ਉੱਥੇ ਦੋਨੋਂ ਆਪਸ਼ਨ ਵੀ ਟਿਕ ਕਰ ਸਕਦੇ ਹੋ ਜਾਂ ਇੱਕ ਆਪਸ਼ਨ ਵੀ ਤੁਹਾਨੂੰ ਦੇਖਣ ਨੂੰ ਉੱਥੇ ਮਿਲ ਸਕਦੀ ਆ। ਇਹ ਤਾਂ ਸੀਗਾ ਜੀ ਉਹਨਾਂ ਦੀ ਪੜ੍ਹਾਈ, ਉਹਨਾਂ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ, ਕਿਉਂ ਉਹਨਾਂ ਨੂੰ ਪਾਤਰ ਕਿਹਾ ਜਾਣ ਲੱਗਿਆ। ਹੁਣ ਅਸੀਂ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿਹੜੀ-ਕਿਹੜੀ ਅਚੀਵਮੈਂਟ ਨੂੰ ਪ੍ਰਾਪਤ ਕੀਤਾ। ਉੱਨੀ ਸੌ ਉਣਾਹਠ ਦੇ ਵਿੱਚ ਉਹਨਾਂ ਨੇ ਸੁਰਜੀਤ ਪਾਤਰ ਨੇ ਬਾਬਾ ਬੁੱਢਾ ਕਾਲਜ ਬੀੜ ਅੰਮ੍ਰਿਤਸਰ ਵਿੱਚ ਉਹ ਲੈਕਚਰਰ ਰਹੇ ਜੀ। ਇਸ ਤੋਂ ਬਾਅਦ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਅਧਿਆਪਕ ਵਜੋਂ ਨਿਯੁਕਤ ਹੋ ਗਏ ਸੀ। ਇੱਥੇ ਹੀ ਉਹਨਾਂ ਨੇ ਪੰਜਾਬੀ ਦੇ ਪ੍ਰੋਫੈਸਰ ਦੇ ਤੌਰ ਤੇ ਉਹਨਾਂ ਨੇ ਜਿਹੜੀ ਉਹਨਾਂ ਨੂੰ ਰਿਟਾਇਰਮੈਂਟ ਮਿਲੀ, ਸੇਵਾ ਮੁਕਤ ਹੋ ਗਏ ਸੀਗੇ ਜੀ ਉਹ। ਦੋ ਹਜ਼ਾਰ ਦੋ ਦੇ ਵਿੱਚ ਪੰਜਾਬੀ ਸਾਹਿਤ ਅਕਾਦਮੀ ਦੇ ਉਹਨਾਂ ਨੂੰ ਪ੍ਰਧਾਨ ਚੁਣ ਲਿਆ ਗਿਆ ਸੀਗਾ ਤੇ ਦੋ ਹਜ਼ਾਰ ਅੱਠ ਤੱਕ ਇਸ ਅਹੁਦੇ ਤੇ ਰਹਿੰਦਿਆਂ ਉਹਨਾਂ ਨੇ ਪੰਜਾਬੀ ਸਾਹਿਤ ਅਕਾਦਮੀ ਨੂੰ ਇੱਕ ਸਾਹਿਤਕ ਸਰਗਰਮੀਆਂ ਦਾ ਗੜ੍ਹ ਬਣਾਤਾ ਸੀ ਕਿ ਉਹਨਾਂ ਨੇ ਪੰਜਾਬੀ ਦੇ ਵਿੱਚ ਇੰਨੀ ਕੁ ਜ਼ਿਆਦਾ ਪਕੜ ਮਜ਼ਬੂਤ ਕਰਤੀ ਸੀ ਨਾ, ਜਿੰਨੀਆਂ ਵੀ ਸਮਾਜਿਕ ਬੁਰਾਈਆਂ ਸੀ ਜਾਂ ਪ੍ਰੋਬਲਮਾਂ ਸੀਗੀਆਂ ਉਹਨਾਂ ਤੇ ਉਹਨਾਂ ਨੇ ਲਿਖਿਆ, ਸਮਾਜ ਨੂੰ ਇੱਕ ਜਾਗਰੂਕ ਕੀਤਾ। ਕਹਿੰਦੇ ਦੋ ਹਜ਼ਾਰ ਅੱਠ ਤੱਕ ਉਹਨਾਂ ਨੇ ਪੰਜਾਬੀ ਨੂੰ ਜਿਹੜਾ ਕਿ ਉਹ ਪੂਰਾ ਇੱਕ ਗੜ੍ਹ ਬਣਾਤਾ ਸੀ। ਦੋ ਹਜ਼ਾਰ ਤੇਰਾਂ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਵੀ ਨਾਮਜ਼ਦ ਕਰ ਦਿੱਤਾ ਗਿਆ ਸੀਗਾ ਜੀ। ਹਾਂਜੀ, ਦੋ ਹਜ਼ਾਰ ਤੇਰਾਂ ਵਿੱਚ ਉਹਨਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ ਤੇ ਨਾਮਜ਼ਦ ਕੀਤਾ ਗਿਆ ਸੀ ਜੀ। ਸੁਰਜੀਤ ਪਾਤਰ ਦੀ ਜਿਹੜੀ ਪ੍ਰਸਿੱਧੀ ਆ ਨਾ, ਉਹ ਇੱਕ ਗਜ਼ਲਕਾਰ ਵਜੋਂ ਹੋਈ ਆ। ਕਈ ਵਾਰੀ ਕੁਐਸਚਨ ਬਣ ਜਾਂਦਾ ਕਿ ਜਿਹੜੇ ਸੁਰਜੀਤ ਪਾਤਰ ਜੀ ਨੇ ਉਹ ਕਿਹੜੀ ਉਹਨਾਂ ਦੀ ਪ੍ਰਸਿੱਧੀ ਕਿਹੜੀ ਗੱਲ ਕਰਕੇ ਹੋਈ ਹੈ ਜੀ? ਉਹ ਗਜ਼ਲਕਾਰ ਕਰਕੇ ਪ੍ਰਸਿੱਧੀ ਹੋਈ। ਉਹ ਗਜ਼ਲਾਂ ਲਿਖਦੇ ਸੀ ਜ਼ਿਆਦਾ। ਹਵਾ ਵਿੱਚ ਲਿਖੇ ਹਰਫ ਪੁਸਤਕ ਤੋਂ ਪਹਿਲਾਂ ਜਿਹੜੀਆਂ ਉਹਨਾਂ ਦੀਆਂ ਗਜ਼ਲਾਂ ਸੀ ਨਾ, ਉਹ ਕੋਲਾਜ ਕਿਤਾਬ ਦੇ ਵਿੱਚ ਪ੍ਰਕਾਸ਼ਿਤ ਹੋਈਆਂ ਸੀ। ਕਈ ਵਾਰੀ ਕੁਐਸਚਨ ਬਣ ਜਾਂਦਾ ਜੀ, ਸਭ ਤੋਂ ਪਹਿਲਾਂ ਜਿਹੜੀਆਂ ਉਹਨਾਂ ਦੀਆਂ ਗਜ਼ਲਾਂ ਨੇ ਉਹ ਕਿਹੜੀ ਕਿਤਾਬ ਦੇ ਵਿੱਚ ਛਪੀਆਂ ਸੀਗੇ ਜੀ? ਉਹ ਕੋਲਾਜ ਕਿਤਾਬ ਸੀ, ਉਹਦੇ ਵਿੱਚ ਪ੍ਰਕਾਸ਼ਿਤ ਹੋਈਆਂ ਸੀ।
ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸੁਰਜੀਤ ਪਾਤਰ ਸੀ ਨਾ ਜਿਹੜੇ, ਉਹ ਇੱਕ ਆਸ਼ਾਵਾਦੀ, ਪ੍ਰਕਿਰਤੀਵਾਦੀ ਤੇ ਮਾਨਵਵਾਦੀ ਕਵੀ ਸੀਗੇ। ਤੇ ਉਹਨਾਂ ਨੇ, ਪਾਤਰ ਜੀ ਨੇ ਕਹਿੰਦੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਲੋਕਾਂ ਨੂੰ ਜਾਗਰੂਕ ਕਰਨ ਲਈ ਮਾਨਵਵਾਦੀ, ਬੇਇਨਸਾਫੀ ਤੇ ਸਮਾਜਿਕ ਸਮੱਸਿਆਵਾਂ ਨੂੰ ਬੜੇ ਵਧੀਆ ਢੰਗ ਦੇ ਨਾਲ ਪੇਸ਼ ਕੀਤਾ ਉਹਨਾਂ ਦੀ ਕਲਮ ਨੇ। ਪੰਜਾਬੀ ਗਜ਼ਲ ਨੂੰ ਉਹਨਾਂ ਨੇ ਉਰਦੂ ਦੇ ਪ੍ਰਭਾਵ ਤੋਂ ਮੁਕਤ ਕੀਤਾ। ਪਹਿਲਾਂ ਲੋਕੀ ਕਹਿੰਦੇ ਸੀ ਕਿ ਗਜ਼ਲ ਆ ਨਾ ਜਿਹੜੀ ਸਿਰਫ ਉਰਦੂ ਦੇ ਵਿੱਚ ਲਿਖੀ ਜਾਂਦੀ ਆ, ਤੇ ਸਾਡੇ ਪੰਜਾਬੀਆਂ ਨੂੰ ਵਿਚਾਰਿਆਂ ਨੂੰ ਜਿਹੜੀ ਉਰਦੂ ਸੀ ਉਹ ਪੜ੍ਹਨੀ ਨਹੀਂ ਆਉਂਦੀ ਸੀ। ਤੇ ਸੁਰਜੀਤ ਪਾਤਰ ਜੀ ਨੇ ਇਹ ਬਹੁਤ ਵਧੀਆ ਕੰਮ ਕੀਤਾ ਕਿ ਉਹਨਾਂ ਨੇ ਗਜ਼ਲ ਨੂੰ ਨਾ ਪੰਜਾਬੀ ਦੇ ਵਿੱਚ ਲਿਖਿਆ, ਇੱਕ ਆਧੁਨਿਕ ਪੰਜਾਬੀ ਦੇ ਰੂਪ ਵਿੱਚ। ਪੰਜਾਬੀ ਦੇ ਵਿੱਚ ਗਜ਼ਲ ਲਿਖਣ ਦਾ ਜਿਹੜਾ ਸਿਹਰਾ ਆ ਨਾ, ਉਹ ਜਿਹੜਾ ਜੀ ਉਹ ਸੁਰਜੀਤ ਪਾਤਰ ਜੀ ਨੂੰ ਜਾਂਦਾ ਗਾ। ਹਾਂਜੀ, ਹੁਣ ਅਸੀਂ ਕਰਾਂਗੇ ਸੁਰਜੀਤ ਪਾਤਰ ਜੀ ਦੇ ਸਾਹਿਤ ਬਾਰੇ, ਉਹਨਾਂ ਦੀ ਰਚਨਾ ਬਾਰੇ। ਹਵਾ ਵਿੱਚ ਲਿਖੇ ਹਰਫ ਉੱਨੀ ਸੌ ਉਨਾਨਵੇਂ ਵਿੱਚ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ। ਕੁਐਸਚਨ ਵੀ ਆ ਸਕਦਾ ਪੇਪਰ 'ਚ ਕਿ ਸੁਰਜੀਤ ਪਾਤਰ ਜੀ ਦਾ ਪਹਿਲਾ ਕਾਵਿ ਸੰਗ੍ਰਹਿ ਜਿਹੜਾ ਉਹ ਕਦੋਂ ਆਇਆ ਸੀਗਾ ਜੀ? ਉਹ ਉੱਨੀ ਸੌ ਉਨਾਨਵੇਂ ਦੇ ਵਿੱਚ ਆਇਆ ਸੀ ਜੀ। ਕਿਹੜਾ ਸੀਗਾ ਜੀ? ਉਹ ਹਵਾ ਵਿੱਚ ਲਿਖੇ ਹਰਫ ਸੀ। ਦੂਸਰਾ ਇਹਨਾਂ ਦਾ ਸੀ ਬਿਰਖ ਅਰਜ ਕਰੇ, ਜਿਹੜਾ ਬਾਹਲਾ ਇੰਪੋਰਟੈਂਟ ਹੈਗਾ ਜੀ, ਉੱਨੀ ਸੌ ਬਾਨਵੇਂ ਦੇ ਵਿੱਚ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਜੀ ਇਹ। ਹਨੇਰੇ ਦੇ ਵਿੱਚ ਜਿਹੜੀ ਸੁਲਗਦੀ ਵਰਣਮਾਲਾ, ਇਹਨਾਂ ਦਾ ਇਹ ਕੁਐਸਚਨ ਵੀ ਕਾਫੀ ਇੰਪੋਰਟੈਂਟ ਆ, ਤੁਸੀਂ ਇਸ ਪੇਜ ਨੂੰ ਧਿਆਨ ਦੇ ਨਾਲ ਯਾਦ ਕਰ ਲਓ। ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜਾ ਇਹਨਾਂ ਦਾ ਹਨੇਰੇ 'ਚ ਸੁਲਗਦੀ ਵਰਣਮਾਲਾ ਆਇਆ ਸੀ ਜੀ। ਲਫ਼ਜ਼ਾਂ ਦੀ ਦਰਗਾਹ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਦਾ ਆਇਆ ਸੀ, ਜਿਹਦੇ ਲਈ ਇਹਨਾਂ ਨੂੰ ਸਰਸਵਤੀ ਸਨਮਾਨ ਵੀ ਜਿਹੜਾ ਉਹ ਮਿਲਿਆ ਸੀਗਾ। ਪੱਤਝੜ ਦੀ ਪੰਜੇਬ ਹੋ ਗਿਆ ਜੀ। ਸੁਰ ਜ਼ਮੀਨ ਦੋ ਹਜ਼ਾਰ ਸੱਤ ਦੇ ਵਿੱਚ ਆਇਆ ਸੀ ਇਹਨਾਂ ਦਾ। ਇਹਨਾਂ ਨੇ ਇੱਕ ਪੰਜਾਬੀ ਫਿਲਮ ਸ਼ਹੀਦ ਊਧਮ ਸਿੰਘ ਦੇ ਡਾਇਲੋਗ ਵੀ ਲਿਖੇ ਸੀ। ਕੁਐਸਚਨ ਆ ਸਕਦਾ ਕਿ ਸ਼ਹੀਦ ਊਧਮ ਸਿੰਘ ਦੇ ਡਾਇਲੋਗ ਆ ਜਿਹੜੇ ਉਹ ਕਿਹੜੇ writer ਨੇ ਲਿਖੇ ਸੀ, ਤਾਂ ਤੁਸੀਂ ਉੱਥੇ ਲਿਖਣਾ ਜੀ ਸੁਰਜੀਤ ਪਾਤਰ ਜੀ ਨੇ। ਜਾਂ ਇਦਾਂ ਵੀ ਕੁਐਸਚਨ ਬਣ ਸਕਦਾ ਕਿ ਸੁਰਜੀਤ ਪਾਤਰ ਜੀ ਨੇ ਕਿਹੜੀ ਫਿਲਮ ਦੇ ਡਾਇਲੋਗ ਲਿਖੇ ਸੀ ਜੀ? ਸ਼ਹੀਦ ਊਧਮ ਸਿੰਘ ਦੇ ਫਿਲਮ ਦੇ ਡਾਇਲੋਗ ਲਿਖੇ ਸੀ ਜੀ ਇਹਨਾਂ ਨੇ। ਸੂਰਜ ਮੰਦਰ ਦੀਆਂ ਪੌੜੀਆਂ ਇਹਨਾਂ ਦਾ ਇੱਕੋ ਇੱਕ ਵਾਰਤਕ ਹੈ ਜੀ। ਇਹ ਵੀ ਵੈਰੀ ਇੰਪੋਰਟੈਂਟ ਕੁਐਸਚਨ ਹੈਗਾ ਜੀ। ਸੂਰਜ ਮੰਦਰ ਦੀਆਂ ਪੌੜੀਆਂ ਵਾਰਤਕ ਆ ਜਿਹੜੀ ਪੁਸਤਕ ਆ ਉਹ ਸੁਰਜੀਤ ਪਾਤਰ ਜੀ ਦੀ ਲਿਖੀ ਹੋਈ ਆ। ਉੱਨੀ ਸੌ ਤਰਾਨਵੇਂ ਦੇ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਈ ਜਿਹੜਾ ਸਾਹਿਤ ਅਕਾਦਮੀ ਸਨਮਾਨ ਆ ਜੀ ਉਹ ਸੁਰਜੀਤ ਪਾਤਰ ਜੀ ਨੂੰ ਮਿਲਿਆ ਸੀਗਾ। ਹਾਂਜੀ, ਇਸ ਤੋਂ ਇਲਾਵਾ ਉੱਨੀ ਸੌ ਸਤਾਨਵੇਂ ਵਿੱਚ ਭਾਸ਼ਾ ਵਿਭਾਗ ਵੱਲੋਂ ਇਹਨਾਂ ਨੂੰ ਸ਼੍ਰੋਮਣੀ ਪੰਜਾਬੀ ਕਵੀ ਨਾਲ ਸਨਮਾਨਿਤ ਕੀਤਾ ਗਿਆ ਸੀ। ਉੱਨੀ ਸੌ ਨੜਿਨਵੇਂ ਦੇ ਵਿੱਚ ਭਾਰਤੀ ਪ੍ਰੀਸ਼ਦ ਕਲਕੱਤਾ ਵੱਲੋਂ ਇਹਨਾਂ ਨੂੰ ਪੰਚਨੰਦ ਪੁਰਸਕਾਰ ਮਿਲਿਆ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਇਹਨਾਂ ਨੂੰ ਡਾਕਟਰ ਆਫ ਫਿਲਾਸਫੀ ਅਨਰਸ ਕਾਜਾ ਅਨਰੇਗੀ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀਗਾ ਜੀ। ਦੋ ਹਜ਼ਾਰ ਬਾਰਾਂ ਦੇ ਵਿੱਚ ਭਾਰਤ ਦੇ ਸਰਵਉੱਚ ਰਾਸ਼ਟਰੀ ਸਨਮਾਨਾਂ ਵਿੱਚੋਂ ਇੱਕ ਪਦਮ ਸ਼੍ਰੀ ਅਵਾਰਡ ਜਿਹੜਾ ਉਹਨਾਂ ਨੂੰ ਮਿਲਿਆ ਸੀ। ਪਰ ਕਿਸਾਨੀ ਅੰਦੋਲਨ ਦੌਰਾਨ ਇਹਨਾਂ ਨੇ ਜਿਹੜਾ ਪਦਮ ਸ਼੍ਰੀ ਅਵਾਰਡ ਸੀ ਨਾ ਉਹ ਵਾਪਸ ਕਰਤਾ ਸੀਗਾ। ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਉਦੋਂ ਇਹਨਾਂ ਨੇ ਜਿਹੜਾ ਅਵਾਰਡ ਸੀ ਨਾ ਪਦਮ ਸ਼੍ਰੀ ਉਹ ਵਾਪਸ ਕਰਤਾ ਸੀ। ਕੁਐਸਚਨ ਇਹ ਵੀ ਬਣ ਸਕਦਾ ਕਿ ਕਿਹੜੇ ਜਿਹੜਾ ਕਵੀ ਸੀ ਉਹਨੇ ਕਿਸਾਨੀ ਅੰਦੋਲਨ ਦੌਰਾਨ ਆਪਣਾ ਜਿਹੜਾ ਪਦਮ ਸ਼੍ਰੀ ਅਵਾਰਡ ਆ ਜਿਹੜਾ ਵਾਪਸ ਕਰ ਦਿੱਤਾ ਸੀ ਜੀ, ਉਹ ਸੁਰਜੀਤ ਪਾਤਰ ਜੀ ਸੀ। ਦੋ ਹਜ਼ਾਰ ਨੌ ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਦੇ ਲਈ ਇਹਨਾਂ ਨੂੰ ਸਰਸਵਤੀ ਸਨਮਾਨ ਮਿਲਿਆ ਸੀ, ਜੋ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ।
ਕੁਐਸਚਨ ਇਹ ਵੀ ਬਣ ਸਕਦਾ ਕਿ ਉਹਨਾਂ ਦੀ ਆਖਰੀ ਗਜ਼ਲ ਸੰਗ੍ਰਹਿ ਸੀਗੇ ਜਿਹੜਾ ਜੀ, ਉਹ ਕਿਹੜਾ ਸੀਗਾ ਜੀ? ਉਹਨਾਂ ਦਾ ਸੀਗਾ ਲਫ਼ਜ਼ਾਂ ਦੀ ਦਰਗਾਹ, ਜੋ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ, ਪਰ ਬਟ ਇਹਨਾਂ ਨੂੰ ਦੋ ਹਜ਼ਾਰ ਨੌਂ ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਦੇ ਲਈ ਸਰਸਵਤੀ ਸਨਮਾਨ ਮਿਲਿਆ ਸੀ। ਉੱਨੀ ਸੌ ਉਨਾਸੀ ਦੇ ਵਿੱਚ ਇਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਜਿਹੜਾ ਅਵਾਰਡ ਮਿਲਿਆ ਸੀਗਾ ਜੀ। ਦੋ ਹਜ਼ਾਰ ਦਸ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਹਨਾਂ ਨੂੰ ਡੀ ਲਿਟ ਦੀ ਉਪਾਧੀ ਵੀ ਜਿਹੜੀ ਦਿੱਤੀ ਸੀਗੀ। ਇਹਨਾਂ ਨੇ ਕੁਛ ਕੁ ਕਿਤਾਬਾਂ ਦਾ ਅਨੁਵਾਦ ਕੀਤਾ ਸੀ। ਆਪਣੀਆਂ ਕਿਤਾਬਾਂ ਲਿਖਣ ਦੇ ਬਾਵਜੂਦ ਵੀ ਇਹਨਾਂ ਨੇ ਕੁਛ ਕੁ ਕਿਤਾਬਾਂ ਦਾ ਅਨੁਵਾਦ ਕੀਤਾ ਸੀ, ਜਿੱਦਾਂ ਅੱਗ ਦੇ ਕਲੀਰੇ ਹੋ ਗਏ, ਉਹ ਸੀ ਬਲੱਡ ਵੈਡਿੰਗ, ਸਈਓ ਨੀ ਮੈਂ ਅਤਹੀਨ ਤਰਕਾਲਾਂ ਜਿਹੜੀ ਸੀ ਉਹ ਜਰੇਮਾ ਬੁੱਕ ਸੀ, ਜਿਨ੍ਹਾਂ ਨੇ ਨੇ ਸਈਓ ਮੈਂ ਅਤਹੀਨ ਤਰਕਾਲਾਂ ਦੇ ਵਿੱਚ ਜਿਹੜਾ ਅਨੁਵਾਦ ਕੀਤਾ ਹੈਗਾ। ਹੁਕਮੀ ਦੀ ਹਵੇਲੀ, ਇਹ ਸੀ ਲਾ ਕਾ ਲਾ ਕਾਸਾ ਡੇ ਬਰਨਾਰਡਾ ਅਲਬ। ਨਾਗਮੰਡਲ ਸੀ ਜੀ ਗ੍ਰੀਸ ਗ੍ਰੀਸ ਕਾਰਨਡ ਦਾ ਨਾਟਕ ਸੀਗਾ ਜੀ। ਸ਼ਹਿਰ ਮੇਰੇ ਦੀ ਪਾਗਲ ਔਰਤ ਸੀਗੀ ਜਾਂ ਜਗਾਦੂ ਦੇ ਫ੍ਰੈਂਚ ਨਾਟਕ ਲਾ ਫੋਲੋਡੇ ਦੇ ਵਿੱਚ ਇਹਨਾਂ ਨੇ ਅਨੁਵਾਦ ਕੀਤਾ ਸੀ ਕੁਛ ਕੁ ਕਿਤਾਬਾਂ ਦਾ ਜੀ। ਹੁਣ ਅਸੀਂ ਕਰਾਂਗੇ ਕਿ ਇਹਨਾਂ ਦੀਆਂ ਰਚਨਾਵਾਂ ਕਿਹੜੀਆਂ ਸੀ, ਇਹਨਾਂ ਨੇ ਕਿਹੜੀਆਂ-ਕਿਹੜੀਆਂ ਗਜ਼ਲਾਂ ਲਿਖੀਆਂ ਸੀ। ਹਾਂਜੀ, ਹੁਣ ਅਸੀਂ ਕਰਾਂਗੇ ਉਹਨਾਂ ਦੇ ਕਾਵਿ ਸੰਗ੍ਰਹਿ ਬਾਰੇ। ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਇਹ ਇੱਕ ਪੰਜਾਬ ਦੇ ਸੰਕਟ ਨੂੰ ਪੇਸ਼ ਕਰਦੀ ਹੋਈ ਇੱਕ ਰਚਨਾ ਹੈਗੀ ਆ। ਕਈ ਵਾਰੀ ਇਹ ਵੀ ਕੁਐਸਚਨ ਆ ਜਾਂਦਾ ਕਿ ਪੰਜਾਬ ਦੇ ਸੰਕਟ ਨੂੰ ਪੇਸ਼ ਕਰਨ ਵਾਲੀ ਰਚਨਾ ਕਿਹੜੀ ਆ ਜੀ? ਬਿਰਖ ਅਰਜ਼ ਕਰੇ। ਇਸ ਦੇ ਵਿੱਚ ਪਾਤਰ ਨੇ ਆਪਣੇ ਆਪ ਨੂੰ ਜਿਹੜਾ ਸੀ ਜੀ ਉਹ ਬਿਰਖ ਕਿਹਾ ਹੈਗਾ। ਹਨੇਰੇ ਦੇ ਵਿੱਚ ਸੁਲਗਦੀ ਵਰਨਮਾਲਾ ਜੀ ਇਹਨਾਂ ਦੀ ਉੱਨੀ ਸੌ ਬਾਨਵੇਂ ਦੇ ਵਿੱਚ ਆਈ ਸੀ। ਇਹ ਨਕਸਾਲੀ ਲਹਿਰ ਦੇ ਨਾਲ ਜੁੜੀ ਹੋਈ ਹੈ ਜੀ। ਲਫ਼ਜ਼ਾਂ ਦੀ ਦਰਗਾਹ ਦੇ ਵਿੱਚ ਜੀ ਬਹੱਤਰ ਕਵਿਤਾਵਾਂ ਨੇ ਜਿਹੜੀਆਂ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੀ ਕਿ ਇਹ ਕਿਤਾਬ ਆ ਪ੍ਰਕਾਸ਼ਿਤ ਹੁੰਦੀ ਆ। ਕੁਐਸਚਨ ਇਹ ਵੀ ਆ ਸਕਦਾ ਕਿ ਲਫ਼ਜ਼ਾਂ ਦੀ ਦਰਗਾਹ ਦੇ ਵਿੱਚ ਕਿੰਨੀਆਂ ਕਵਿਤਾਵਾਂ ਨੇ ਜੀ? ਬਹੱਤਰ ਕਵਿਤਾਵਾਂ ਨੇ। ਪੱਤਝੜ ਦੀ ਪੰਜਾਬ, ਚੰਨ ਸੂਰਜ ਦੀ ਵਹਿੰਗੀ। ਹਾਂਜੀ ਬੱਚਿਓ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਸ class ਲਾਉਣ ਤੋਂ ਬਾਅਦ ਸੁਰਜੀਤ ਪਾਤਰ ਜੀ ਬਾਰੇ ਕੋਈ ਹੋਰ class ਲੱਭਣੀ ਪਵੇ। ਅੱਗੇ ਸੀ ਇਹਨਾਂ ਦਾ ਸੁਰ ਜ਼ਮੀਨ, ਦੋ ਹਜ਼ਾਰ ਅੱਠ ਦੇ ਵਿੱਚ ਆਈ ਸੀ ਜੀ। ਆਇਆ ਨੰਦ ਕਿਸ਼ੋਰ, ਜੇ ਆਈ ਪੱਤਝੜ ਤਾਂ ਫਿਰ ਕੀ ਹੈ, ਸ਼ਬਦਾਂ ਦਾ ਜਾਦੂਗਰ, ਭਟਕਦੇ ਸੀ ਸਦੀਆਂ ਤੋਂ ਬੇਚੈਨ ਜਿਹੜੇ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜਾ ਜੀ। ਅੱਗੇ ਅੱਗੇ ਸੀ ਰੁੱਖ ਨੂੰ ਲੱਗੀ ਅੱਗ, ਇਹ ਜੋ ਚੰਨ ਦੀ ਚਾਨਣੀ ਹੈ, ਮੌਤ ਦੇ ਅਰਥ ਜੀ, ਹਿੱਕ ਵਿੱਚ ਖੰਜਰ ਡੁੱਬ ਕੇ ਸੌਂ ਗਏ, ਅੱਜ ਇਉਂ ਨਹੀਂ ਕਰਦੇ ਲੋਕ। ਹਾਂਜੀ, ਇਸ ਤੋਂ ਅੱਗੇ ਸੀ ਕਵਿਤਾ ਮੈਂ ਮੁੜ ਆਇਆ ਹਾਂ, ਡੁੱਬਦਾ ਸੂਰਜ ਹਾਂ ਤੇ ਮੇਰਾ ਸਮੁੰਦਰ ਬੜੀ ਦੂਰ ਹੈ ਜੀ, ਸ਼ਬਦ ਕੋਸ਼ ਦੇ ਬੂਹੇ ਤੇ। ਅੱਗੇ ਹੈਗਾ ਜੀ ਸਾਈਂ ਜੀ, ਹਨੇਰੀ ਵੀ ਜਗਾ ਸਕਦੀ ਹੈ ਦੀਵੇ। ਅੱਗੇ ਹੈ ਹੁਣ ਘਰਾਂ ਨੂੰ ਪਰਤਣਾ ਬੜਾ ਮੁਸ਼ਕਿਲ ਹੈ, ਕੱਚ ਦਾ ਗਿਲਾਸ, ਜੋ ਇਹਨਾਂ ਦੀ ਬਹੁਤ ਮਸ਼ਹੂਰ ਰਚਨਾ ਹੈਗੀ ਹੈ ਜੀ ਕੱਚ ਦਾ ਗਿਲਾਸ। ਗਜ਼ਲ ਇੱਕ ਕਹਿਰ ਦੇ ਉਛਲਣ ਦਾ ਨਾਂ ਹੈ, ਲੱਗੀ ਨਜ਼ਰ ਪੰਜਾਬ ਨੂੰ, ਲਫ਼ਜ਼ਾਂ ਦੀ ਦਰਗਾਹ, ਜਿਹੜਾ ਅਕਸਰ ਕੁਐਸਚਨ ਪੇਪਰਾਂ ਵਿੱਚ ਦੇਖਣ ਨੂੰ ਮਿਲਦਾ ਹੀ ਹੈਗਾ ਜੀ। ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੀ ਇਹ ਬੁੱਕ ਆ ਜੀ ਇਹ ਪ੍ਰਕਾਸ਼ਿਤ ਹੁੰਦੀ ਹੈ ਲਫ਼ਜ਼ਾਂ ਦੀ ਦਰਗਾਹ। ਇਸ ਦੇ ਲਈ ਜੀ ਦੋ ਹਜ਼ਾਰ ਨੌਂ ਦੇ ਵਿੱਚ ਸਰਸਵਤੀ ਸਨਮਾਨ ਮਿਲਿਆ ਸੀ ਸੁਰਜੀਤ ਪਾਤਰ ਜੀ ਨੂੰ।
ਅੱਗੇ ਹੈ ਪੰਛੀ ਤਾਂ ਉੱਡ ਗਏ। ਲਾਸਟ ਰਚਨਾ ਹੈਗੀ ਆ ਕਿ ਮੈਂ ਰਾਹੀ ਤੇ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ, ਜੋ ਕਾਫੀ ਇੰਪੋਰਟੈਂਟ ਆ। ਇਹ ਲਾਈਨਾਂ ਦੇਖਣ ਨੂੰ ਵੀ ਮਿਲ ਸਕਦੀਆਂ ਨੇ ਪੇਪਰ 'ਚ ਕਿ ਇਹ ਲਾਈਨਾਂ ਕਿਹਨੇ ਲਿਖੀਆਂ ਨੇ, ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ, ਇਹ ਜੀ ਸੁਰਜੀਤ ਪਾਤਰ ਜੀ ਨੇ ਲਿਖਿਆ। ਅੱਗੇ ਅਸੀਂ ਗੱਲਬਾਤ ਕਰਾਂਗੇ ਐਸੇ ਵਿੱਚੋਂ ਹੀ, ਹੁਣ ਅਸੀਂ ਕੁਐਸਚਨ ਪੁੱਛਾਂਗੇ, ਤੁਸੀਂ ਇਹਨਾਂ ਦੇ ਆਨਸਰ ਜ਼ਰੂਰ ਦੇਣੇ ਨੇ ਜੀ।
ਹੁਣ ਅਸੀਂ ਉਹ ਕੁਐਸਚਨ ਪੇਪਰ ਕਰਾਂਗੇ ਜੀ ਜਿਹੜੇ ਪੇਪਰ ਦੇ ਵਿੱਚ ਆਉਣ ਦੀ ਸੰਭਾਵਨਾ ਹੈਗੀ ਆ ਜੀ। ਸੁਰਜੀਤ ਪਾਤਰ ਜੀ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਪੱਤੜ ਕਲਾਂ, ਜਲੰਧਰ ਦੇ ਵਿੱਚ ਹੋਇਆ ਜੀ। ਕੁਐਸਚਨ ਇਹ ਵੀ ਬਣ ਸਕਦਾ ਕਿ ਸੁਰਜੀਤ ਪਾਤਰ ਜੀ ਦਾ ਜਨਮ ਜਿਹੜਾ ਹੋਇਆ, ਉਹਨੂੰ ਜ਼ਿਲ੍ਹਾ ਕਿਹੜਾ ਪੈਂਦਾ ਜੀ? ਉਹਨੂੰ ਜਲੰਧਰ ਜ਼ਿਲ੍ਹਾ ਪੈਂਦਾ ਗਾ। ਜਦੋਂ ਕਿ ਇਹਨਾਂ ਦੀ ਮੌਤ ਆ ਨਾ, ਉਹ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਲੁਧਿਆਣਾ ਦੇ ਵਿੱਚ ਹੋਈ ਸੀ। ਉਣਾਸਠ ਉਮਰ ਸੀ ਜਦੋਂ ਇਹਨਾਂ ਦੀ ਮੌਤ ਹੁੰਦੀ ਆ ਜੀ। ਇਹਨਾਂ ਨੂੰ ਸਾਇਲੈਂਟ ਹਾਰਟ ਅਟੈਕ ਆਉਂਦਾ, ਜਿਸ ਕਰਕੇ ਇਹਨਾਂ ਦੀ ਡੈਥ ਹੋ ਜਾਂਦੀ ਆ ਜੀ। ਇਹਨਾਂ ਦੇ ਮਾਤਾ ਦਾ ਨਾਂ ਸੀ ਗੁਰਬਚਨ ਕੌਰ ਤੇ ਪਿਤਾ ਦਾ ਨਾਂ ਸੀ ਹਰਭਜਨ ਸਿੰਘ ਜੀ। ਪਾਤਰ ਜੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ ਜੀ? ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਹਵਾ ਵਿੱਚ ਲਿਖੇ ਹਰਫ। ਹਾਂਜੀ, ਸੁਰਜੀਤ ਪਾਤਰ ਜੀ ਦੀ ਜਿਹੜੀ ਪਹਿਲੀ ਕਾਵਿ ਰਚਨਾ ਸੰਗ੍ਰਹਿ ਸੀ ਜੀ, ਉਹ ਕਲਾਜ ਕਿਤਾਬ ਦੇ ਵਿੱਚ ਸੀਗੀ ਜੀ, ਪੁਸਤਕ ਦੇ ਵਿੱਚ ਜਿਹੜੀ ਸੀ ਉਹ ਦਰਜ ਸੀਗੀ। ਸੁਰਜੀਤ ਪਾਤਰ ਜੀ ਨੂੰ ਕਿਸ ਰਚਨਾ ਲਈ ਜਿਹੜਾ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ ਜੀ? ਇਹਨਾਂ ਨੂੰ ਮਿਲਿਆ ਸੀਗਾ ਹਨੇਰੇ ਦੇ ਵਿੱਚ ਸੁਲਗਦੀ ਵਰਣਮਾਲਾ ਦੇ ਲਈ। ਕੁਐਸਚਨ ਇਹ ਵੀ ਬਣਦਾ ਕਿ ਸੁਰਜੀਤ ਪਾਤਰ ਜੀ ਨੇ ਕਿਸਾਨੀ ਅੰਦੋਲਨ ਦੌਰਾਨ ਕਿਹੜਾ ਅਵਾਰਡ ਸੀ ਜਿਹੜਾ ਉਹ ਵਾਪਸ ਕਰ ਦਿੱਤਾ ਸੀਗਾ ਜੀ? ਪਦਮ ਸ਼੍ਰੀ ਸੀਗਾ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਮਿਲਿਆ ਸੀਗਾ, ਉਹਨਾਂ ਇਹਨਾਂ ਨੇ ਉਹ ਜਿਹੜਾ ਅਵਾਰਡ ਸੀਗਾ ਵਾਪਸ ਕਰ ਦਿੱਤਾ ਗਿਆ ਸੀਗਾ ਜੀ।
ਹਾਂਜੀ, ਅੱਗੇ ਕੁਐਸਚਨ ਬਣਦਾ ਕਿ ਪਾਤਰ ਕਿਸ ਚੇਤਨਾ ਦਾ ਕਵੀ ਸੀ ਜੀ? ਪਾਤਰ ਸੀਗਾ ਜਿਹੜਾ ਜੀ ਉਹ ਜੁਝਾਰਵਾਦੀ ਸੀ, ਆਸ਼ਾਵਾਦੀ ਵੀ ਸੀ, ਮਾਨਵਵਾਦੀ ਸੀ, ਪ੍ਰਕਿਰਤੀਵਾਦੀ ਸੀ। ਇਹਨਾਂ ਚਾਰਾਂ ਆਪਸ਼ਨਾਂ 'ਚੋਂ ਤੁਹਾਨੂੰ ਇੱਕ ਆਪਸ਼ਨ ਵੀ ਦੇਖਣ ਨੂੰ ਉੱਥੇ ਮਿਲ ਸਕਦਾ ਤੇ ਸਾਰੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਜੀ। ਸੁਰ ਜ਼ਮੀਨ ਦੀ ਵਿਧਾ ਕੀ ਸੀ ਜੀ? ਇੱਕ ਗਜ਼ਲ ਸੰਗ੍ਰਹਿ ਸੀਗਾ। ਸੁਰਜੀਤ ਪਾਤਰ ਦੀ ਜਿਹੜੀ ਵਾਰਤਕ ਪੁਸਤਕ ਆ ਜੀ, ਉਹ ਕਿਹੜੀ ਸੀ? ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹਨੇ ਸੂਰਜ ਮੰਡਲ ਦੀਆਂ ਪੌੜੀਆਂ, ਸੁਰਜੀਤ ਪਾਤਰ ਜੀ ਨੇ ਇੱਕੋ ਇੱਕ ਜਿਹੜਾ ਵਾਰਤਕ ਲਿਖਿਆ ਸੀ ਜੀ, ਉਹ ਸਰਜੀ ਸੂਰਜ ਮੰਡਲ ਦੀਆਂ ਪੌੜੀਆਂ ਸੀਗਾ ਜੀ। ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਆ ਜਿਹੜਾ ਜੀ ਉੱਨੀ ਸੌ ਤਰਾਨਵੇਂ ਦੇ ਵਿੱਚ ਮਿਲਿਆ ਸੀਗਾ। ਅਗਲਾ ਕੁਐਸਚਨ ਹੈਗਾ ਕਿ ਲਫ਼ਜ਼ਾਂ ਦੀ ਦਰਗਾਹ ਦੇ ਵਿੱਚ ਕੁੱਲ ਕਿੰਨੀਆਂ ਕਵਿਤਾਵਾਂ ਸੀ ਜੀ? ਬਹੱਤਰ ਸੀਗੀਆਂ ਜੀ, ਇਹਦੇ ਵਿੱਚ ਬਹੱਤਰ ਕਵਿਤਾਵਾਂ ਸੀਗੀਆਂ। ਆਇਆ ਨੰਦ ਕਿਸ਼ੋਰ ਕਵਿਤਾ ਦਾ ਵਿਸ਼ਾ ਜਿਹੜਾ ਸੀਗਾ ਜੀ, ਉਹ ਪੰਜਾਬੀ ਭਾਸ਼ਾ ਦੇ ਨਾਲ ਸੀ ਜੀ। ਆਨੰਦ ਕਿਸ਼ੋਰ ਕਿੱਥੋਂ ਆਇਆ ਸੀ ਜੀ? ਬਿਹਾਰ ਦੇ ਵਿੱਚੋਂ ਆਇਆ ਸੀ। ਕੁਐਸਚਨ ਵੀ ਬਣ ਸਕਦਾ ਛੋਟਾ ਕਿ ਆਇਆ ਨੰਦ ਕਿਸ਼ੋਰ ਕਵਿਤਾ ਦਾ ਜਿਹੜਾ ਵਿਸ਼ਾ ਹੈਗਾ ਉਹ ਤਾਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਸੀ, ਪਰ ਨੰਦ ਕਿਸ਼ੋਰ ਆਇਆ ਕਿੱਥੋਂ ਸੀ ਜੀ? ਉਹ ਬਿਹਾਰ ਦੇ ਵਿੱਚੋਂ ਆਇਆ ਸੀਗਾ। ਪਾਤਰ ਜੀ ਨੇ ਇੱਕ ਕੈਸਟ ਵੀ ਕੱਢੀ ਸੀ ਜਿਹਦਾ ਨਾਂ ਸੀਗਾ ਜੀ ਬਿਰਖ ਜੋ ਸਾਜ਼ ਹੈ। ਇੱਕ ਕੁਐਸਚਨ ਆਪਾਂ ਹੋਰ ਕੀਤਾ ਸੀ ਕਿ ਪਾਤਰ ਜੀ ਨੇ ਕਿਹੜੀ ਫਿਲਮ ਦੇ ਡਾਇਲੋਗ ਲਿਖੇ ਸੀ ਜੀ? ਉਹਨਾਂ ਨੇ ਲਿਖੇ ਸੀਗੇ
ਸਰਦਾਰ ਸ਼ਹੀਦ ਊਧਮ ਸਿੰਘ ਜੀ ਫਿਲਮ ਦੇ ਡਾਇਲੌਗ ਲਿਖੇ ਸੀਗੇ, ਠੀਕ ਹੈ ਜੀ। ਨਕਸਾਲੀ ਲਹਿਰ ਨਾਲ ਜੁੜੇ ਅਹਿਸਾਸਾਂ ਵਿੱਚ ਕਿਹੜਾ ਕਾਵਿ ਸੰਗ੍ਰਹਿ ਆਉਂਦਾ ਜੀ? ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਪੰਜਾਬ ਦੇ ਸੰਕਟ ਨੂੰ ਪੇਸ਼ ਕਰਨ ਵਾਲੀ ਕਿਹੜੀ ਰਚਨਾ ਸੀਗੀ ਜੀ? ਉਹ ਸੀਗੀ ਬਿਰਖ ਅਰਜ ਕਰੇ। ਸੋ ਤੁਹਾਨੂੰ ਇਹ class ਕਿੱਦਾਂ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਸੋ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। So thank you.